ਜਦੋਂ ਅਸੀਂ ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਇਹਦਾ ਭਾਜੀ ਨਾ ਕਰੋ।
ਤੇ ਬਾਅਦ ਵਿੱਚ ਮੈਂ ਆਪਣੀ ਆਈ ਸੀ ਭੂਆ ਕੋਲ, ਠੀਕ ਹੈ? ਹਾਂਜੀ, ਠੀਕ ਹੈ। ਤੇ ਚੁੱਪ ਕਰ। ਤੇ ਇਹਨੂੰ ਨਾ ਬਾਅਦ ਵਿੱਚ ਮਤਲਬ
ਬਸ ਇਹ ਥੋੜਾ ਕੋਈ ਪੈ ਜਾਊਗਾ ਤਾਂ ਮਜ਼ਾਕ ਨਾ। ਚੰਗਾ ਭਲਾ ਜੰਗ ਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਜ ਚੱਕਰ ਮੇਰੀ ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂਗੀ ਉਹਦਾ।
ਥੋੜੇ ਟਾਈਮ।
ਚੱਲ ਆ ਥੱਲੇ ਥੱਲੇ ਕੋਈ ਬੜੀ।
ਹਾਂ, ਤੁਸੀਂ ਆਪ ਸਮਝਦਾਰ ਹੈਗਾ, ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦੋਗਾ ਸਾਡਾ।
ਆਹ ਵੇਖ ਲਓ ਸਖੀ ਭੂਆ ਦਾ ਕਾਰਾ, ਆਪਣੇ ਹੀ ਪੁੱਤ ਦਾ ਵਿਆਹ ਕਰਵਾ ਰਹੀ ਸੀ ਆਪਣੀ ਹੀ ਭਤੀਜੀ ਦੇ ਨਾਲ। ਜੀ ਹਾਂ, ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਸਖੀ ਭੂਆ ਆਪਣੀ ਹੀ ਮੁੰਡੇ ਦੇ ਨਾਲ ਆਪਣੀ ਸਖੀ ਭਤੀਜੀ ਦਾ ਵਿਆਹ ਕਰਵਾਉਂਦੀ ਹੈ। ਦਰਅਸਲ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਇਸ ਕੁੜੀ ਦੀ ਉਮਰ 16 ਸਾਲ ਹੈ ਤੇ ਮੁੰਡਾ ਅਪਾਹਜ ਹੈ। ਤੇ ਉੱਥੇ ਹੀ ਦੱਸ ਦਈਏ ਕਿ ਫੁੱਲਾਂ ਦੇ ਨਾਲ ਗੱਡੀ ਸੱਜੀ ਹੋਈ, ਲਾੜਾ ਸਿਹਰਾ ਪਾਇਆ ਹੋਇਆ, ਇੰਨਾ ਹੀ ਨਹੀਂ ਬਲਕਿ ਕੁੜੀ ਨੂੰ ਵੀ ਪੂਰੇ ਤਰੀਕੇ ਦੇ ਨਾਲ ਵਿਆਹ ਦੇ ਕੱਪੜੇ ਪਾਏ ਹੋਏ ਨੇ। ਪਰ ਜਦ ਇਸ ਦੇ ਬਾਰੇ ਭਣਕ ਐਨਜੀਓ ਨੂੰ ਲੱਗਦੀ ਹੈ ਤੇ ਐਨਜੀਓ ਉੱਥੇ ਕਾਰਵਾਈ ਦੇ ਲਈ ਪੂਰੀ ਪੁਸ਼ਟੀ ਕਰਨ ਦੇ ਲਈ ਆਉਂਦੀ ਹੈ ਤੇ ਉਸ ਦੀ ਭੂਆ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਤੋਂ ਬਹੁਤ ਵੱਡੀ ਗਲਤੀ ਹੋਣ ਜਾ ਰਹੀ ਸੀ, ਤਾਂ ਉਹ ਕਹਿੰਦੀ ਹੈ ਕਿ ਮੈਨੂੰ ਮਾਫ ਕਰ ਦਿਓ। ਪਰ ਤੁਹਾਨੂੰ ਦੱਸ ਦਈਏ ਕਿ ਇਹ ਕੁੜੀ 10 ਮਹੀਨੇ ਪਹਿਲਾਂ ਇੱਥੇ ਆਪਣੀ ਭੂਆ ਕੋਲ ਰਹਿਣ ਆਉਂਦੀ ਹੈ ਤੇ ਮੌਕਾ ਵੇਖਦੇ ਹੀ ਉਸ ਦੀ ਭੂਆ ਜਿਹੜੀ ਹੈ ਉਸ ਦਾ ਵਿਆਹ ਆਪਣੇ ਹੀ ਅਪਾਹਜ ਮੁੰਡੇ ਦੇ ਨਾਲ ਕਰਨ ਲੱਗ ਜਾਂਦੀ ਹੈ ਸਹੀ ਟਾਈਮ ਵੇਖ ਕੇ, ਕਿਉਂਕਿ ਤਸਵੀਰਾਂ ਵੇਖ ਸਕਦੇ ਹੋ, ਗੱਡੀ ਫੁੱਲਾਂ ਦੇ ਨਾਲ ਸੱਜੀ ਹੋਈ ਹੈ, ਮੁੰਡੇ ਦੇ ਸਿਹਰਾ ਬੰਨਿਆ ਹੋਇਆ ਹੈ ਤੇ ਕੁੜੀ ਵੀ ਪੂਰੇ ਰੀਤੀ ਰਿਵਾਜਾਂ ਵਾਲੇ ਕੱਪੜੇ ਪਾ ਤਿਆਰ ਹੋਈ ਹੈ। ਤੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਅੰਮ੍ਰਿਤਸਰ ਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤੇ ਪੁਲਿਸ ਜਦ ਪੁੱਜਦੀ ਹੈ ਤਾਂ ਉਸ ਤੋਂ ਬਾਅਦ ਦਾ ਮਾਹੌਲ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਹ ਭੂਆ ਕਲਯੁਗੀ ਕਾਰਾ ਕਰ ਰਹੀ ਸੀ ਕਿ ਆਪਣੇ ਅਪਾਹਜ ਮੁੰਡੇ ਦਾ ਆਪਣੀ ਹੀ ਸਖੀ ਭਤੀਜੀ ਦੇ ਨਾਲ ਵਿਆਹ ਕਰਵਾ ਰਹੀ ਸੀ।
ਮੈਂ ਸਰ ਲੱਖੋਕਿਆਂ ਦੇ ਰਹਿਣ ਵਾਲੇ ਆ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ ਆ।
ਸੁਰਿੰਦਰ ਜੀ, ਕੀ ਕਰਨ ਜਾ ਰਹੇ ਸੀ ਅੱਜ ਜਿਹੜਾ ਆਪਾਂ
ਮੇਰੇ ਪਿਓ ਦਾ ਨਾਮ ਰਤਨ ਸਿੰਘ, ਇੱਕੋ ਮਿੰਟ, ਮੇਰੇ ਪਿਓ ਦਾ ਨਾਮ ਰਤਨ ਸਿੰਘ ਸੀ, ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਆ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ 16ਵਾਂ ਸਾਲ ਹੈ।
16ਵਾਂ ਸਾਲ ਲੱਗਣਾ ਜੀ ਕਿ ਲੱਗ ਗਿਆ?
ਹਾਂਜੀ, ਹਾਂਜੀ।
ਦੋ ਲੱਗ ਗਿਆ ਕਿ ਲੱਗਣਾ?
ਬਾਜੀ ਆ ਫਰਵਰੀ ਦੇ ਮਹੀਨੇ ਲੱਗੇ।
ਅੱਛਾ, ਲੱਗਦਾ ਕਿ ਅਸੀਂ ਗਲਤ ਕਰਨ ਜਾ ਰਹੇ ਸੀ।
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਸੀ?
ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ।
ਅੱਛਾ, ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ?
10 ਮਹੀਨੇ ਹੋ ਗਏ।
ਚਲੋ ਭਾਈ।
ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ?
ਹਾਂ, ਚਲੋ ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ।
ਹਾਂ, ਚਲੋ ਠੀਕ।
ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ।
ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ 19 19।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਨਹੀਂ ਉੱਠ ਸਕਦਾ ਭਾਈ, ਜੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ। ਹਾਂ, ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇੱਥੇ 2 ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨੂੰ।
ਨਹੀਂ, ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਈ।
ਫਿਰ ਇਹ ਗੱਲ ਕਹੋ ਨਾ, ਫਿਰ ਆ ਕਿਉਂ ਕਹਿੰਦੇ ਵੀ ਚੱਲ।
ਫਿਜ਼ੀਕਲ ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ?
ਮੈਡੀਸਿਨ ਵੱਲ ਚੱਲਦੇ ਆ, ਹਾਂਜੀ। ਹਾਂਜੀ।
ਤਾਂ ਫਿਰ ਵੀ ਤੁਸੀਂ ਲੜਕੀ ਦੀ ਸ਼ਾਦੀ ਕਰਦੇ ਸੀ?
ਚਲੋ ਭਾਈ।
ਚਲੋ ਆਪਾਂ ਗਲਤੀ ਮੰਨਦੇ ਹਾਂ ਜੀ।
ਹਾਂਜੀ।
ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਕੁਛ ਨੀ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ। ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ।
ਤਾਂ
ਨਾ ਐਸਆਈ ਪੂਰਨ ਸਿੰਘ, ਥਾਣਾ ਮੋਹਕਮਪੁਰਾ। ਇਹ ਬਾਲ ਵਿਆਹ ਹੋਣ ਡਿਆ ਸੀ, ਐਨਜੀਓ ਆਈ ਆ ਉੱਥੋਂ ਆਪਣਾ ਡੀਸੀ ਸਾਹਿਬ ਦਫ਼ਤਰ ਤੋਂ ਤੇ ਉਹਨਾਂ ਨੇ ਆ ਕੇ ਤੇ ਉਹ ਬਾਲ ਵਿਆਹ ਰੋਕਤਾ ਹੁਣ ਤੇ ਉਹ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਅੱਛਾ, ਕੁੜੀ ਦੀ ਉਮਰ ਕਿੰਨੀ ਸੀ ਇਹਦੇ ਵਿੱਚ?
ਉਮਰ ਕੁੜੀ ਦੀ ਉਮਰ ਕੋਈ 15 16 ਸਾਲ।
ਤੇ ਮੁੰਡਾ?
ਮੁੰਡਾ 20 30 ਸਾਲ ਦਾ।
ਹੈਂਡੀਕੈਪ ਸੀ ਉਹ?
ਹੈਂਡੀਕੈਪ ਸੀ, ਬਿਮਾਰ ਆ।
ਜਦੋਂ ਤੁਸੀਂ ਪਰਿਵਾਰ ਨੂੰ ਮਿਲ ਗਏ ਘਰ, ਮੰਨਦੇ ਪਏ ਸੀ ਉਦੋਂ? ਉਦੋਂ ਮੰਨੇ ਸੀ?
ਪਹਿਲਾਂ ਮੰਨੇ ਸੀ ਜਾਂ ਕਿ ਨਹੀਂ, ਕਿ ਥਾਣੇ ਆ ਕੇ ਮੰਨੇ?
ਨਹੀਂ, ਮੰਨੇ ਸੀ ਕਿ ਪਹਿਲਾਂ ਹੀ ਮੰਨੇ ਵੀ ਅਸੀਂ ਨਹੀਂ ਰੋਕ ਕਰਦੇ, ਪਰ ਹੁਣ ਉਹਨਾਂ ਐਨਜੀਓ ਆਈ ਆਪਣਾ ਡੀਸੀ ਸਾਹਿਬ ਦੇ ਦਫ਼ਤਰੋਂ, ਉਹਨਾਂ ਕਰਾ ਕੇ ਉਹਨਾਂ ਐਫੀਡੇਵਿਟ ਲੈ ਲਿਆ।
ਹੁਣ ਕੋਈ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ
ਹਾਂਜੀ, ਵਿਆਹ ਰੋਕ ਦਿੱਤਾ ਜੀ।
ਮਾਫੀਨਾਮਾ ਹੈ ਕਿ ਕਾਰਵਾਈ?
ਮਾਫੀਨਾਮਾ ਉਹਨਾਂ ਨੂੰ ਦਿੱਤਾ ਜੀ ਡੀਸੀ ਦਫ਼ਤਰ ਵਾਲਿਆਂ ਨੇ।